ਸਤਿ ਸ਼੍ਰੀ ਅਕਾਲ ਵੀਰ ਮੇਰਿਓ, ਤੁਹਾਡਾ ਸਵਾਗਤ ਹੈ ਆਪਣੇ YouTube channel All Worlds Animals ਤੇ Facebook page Chauhan farmers ਤੇ। ਜਿਹੜੀ ਅੱਜ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਂ, ਤੁਸੀਂ ਵੇਖ ਕੇ ਮੱਝ ਨੂੰ ਹੈਰਾਨ ਰਹਿ ਜਾਵੋਗੇ। ਬਿਲਕੁਲ ਇੱਕ ਵੇਖਣ ਨੂੰ ਆਪਾਂ ਨੂੰ ਹਾਥੀ ਦੀ ਤਰ੍ਹਾਂ ਲੱਗ ਰਹੀ ਹੈ। ਬਹੁਤ ਹੀ ਚੰਗੀ ਨਸਲ ਦੀ ਮੱਝ, ਉੱਚੇ ਚੰਗੇ ਕੱਦ ਕਾਠ ਦੀ ਮੱਝ ਹੈ ਤੇ ਲੇਵੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਤੇ ਦੁੱਧ ਇਸ ਮੱਝ ਥੱਲੇ ਕਿੰਨਾ ਹੋਵੇਗਾ। ਤੇ ਬਾਈ ਦਾ ਨੰਬਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਛਿਆਸੀ ਅੱਠ ਸੌ ਛੇ ਪੰਦਰਾਂ ਜ਼ੀਰੋ ਤੇਤੀ, ਛਿਆਸੀ ਅੱਠ ਸੌ ਛੇ ਪੰਦਰਾਂ ਜ਼ੀਰੋ ਤੇਤੀ। ਜਿਸ ਵੀਰ ਨੇ ਲੈਣੀ ਹੈ, ਉਹ ਸੰਪਰਕ ਕਰ ਸਕਦਾ ਬਾਈ ਨਾਲ। ਬਹੁਤ ਹੀ ਚੰਗੀ ਨਸਲ ਦੀ ਮੱਝ ਹੈ। ਤੁਸੀਂ ਲੇਵੇ ਤੋਂ ਅੰਦਾਜ਼ਾ ਖੁਦ ਲਾ ਸਕਦੇ ਹੋ ਵੀ ਇਸ ਮੱਝ ਥੱਲੇ ਕਿੰਨਾ ਦੁੱਧ ਹੋਵੇਗਾ, ਤੇ ਬਾਕੀ ਮੁੱਲ ਬਾਈ ਜੀ ਰੇਟ ਤੇ ਤੁਹਾਨੂੰ ਖੁਦ ਦੱਸ ਦੇਣਗੇ, ਤੇ ਬਾਈ ਨਾਲ ਜ਼ਰੂਰ ਸੰਪਰਕ ਕਰਨਾ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਹਰ ਦਿਨ ਨਵੀਆਂ ਤੋਂ ਨਵੀਆਂ ਵੀਡੀਓਆਂ ਲੈ ਕੇ ਆਉਂਦੇ ਰਹਾਂਗੇ, ਤੇ ਆਪਣੀਆਂ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ ਜੀ। ਤੇ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਚੰਗੀ ਨਸਲ ਦੀ ਮੱਝ ਹੈ।